ਮਸਲਾ ਸਾਰਾ ਜੀ ਜਿਹੜਾ ਹੈਗਾ।
ਜੀ, ਮੈਂ ਪ੍ਰਕਾਸ਼ ਕੌਰ ਸੋਹੀ, ਜ਼ਿਲ੍ਹਾ ਪ੍ਰਧਾਨ ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜੀ। ਤਾਂ ਅੱਜ ਦਾ ਜਿਹੜਾ ਮਸਲਾ ਜੀ ਪਿੰਡ ਚੁੱਗੇ ਕਲਾਂ ਦਾ ਜੀ, ਪਿੰਡ ਚੁੱਗੇ ਕਲਾਂ ਦੀ ਵਰਕਰ ਨੂੰ ਇੱਕ ਫੋਨ ਆਉਂਦਾ ਜੀ। ਤਾਂ ਫੋਨ ਆਉਂਦਾ ਜੀ, ਉਹ ਕਹਿੰਦੇ ਅਸੀਂ ਹੈੱਡ ਆਫਿਸ 'ਚੋਂ ਬੋਲਦੇ ਹਾਂ ਅਤੇ ਕੀ ਤੁਸੀਂ ਖਾਣਾ ਪ੍ਰੋਪਰ ਆਪਣੇ ਲਾਭਪਾਤਰੀਆਂ ਨੂੰ ਦੇ ਰਹੇ ਆ ਜੀ? ਅਤੇ ਉਹ ਕਹਿੰਦੇ ਵੀ ਹਾਂਜੀ ਦੇ ਰਹੇ ਹਾਂ। ਤਾਂ ਉਹਨਾਂ ਵੱਲੋਂ ਲਾਭਪਾਤਰੀਆਂ ਦੇ ਨਾਮ ਲਏ ਜਾਂਦੇ ਆ ਵੀ ਜਿਵੇਂ ਸੰਦੀਪ ਕੌਰ, ਹਸਬੈਂਡ ਨੇਮ ਅਮਨਦੀਪ, ਉਹਨਾਂ ਦੇ ਬੱਚੇ ਦਾ ਨਾਮ ਵੀ ਲਿਆ ਜਾਂਦਾ, ਤਾਂ ਉਹ ਕਹਿੰਦੇ ਹਾਂਜੀ ਇਹ ਮੇਰਾ ਲਾਭਪਾਤਰੀ ਹੈ। ਫਿਰ ਦੂਸਰੇ ਲਾਭਪਾਤਰੀ ਦਾ ਨਾਮ ਲੈਂਦੇ ਆ, ਕਹਿੰਦੇ ਉਹ ਗਰਭਵਤੀ ਹੈ, ਕਹਿੰਦੇ ਵੀ ਮਨਪ੍ਰੀਤ ਕੌਰ, ਉਹ ਕਹਿੰਦੀ ਵੀ ਹਾਂਜੀ। ਤਾਂ ਫਿਰ ਉਹ ਕਹਿੰਦੇ ਵੀ ਅਸੀਂ ਇੱਦਾਂ ਨਹੀਂ ਮੰਨਦੇ, ਵੀ ਅਸੀਂ ਕਾਨਫਰੰਸ 'ਤੇ ਉਹਨਾਂ ਨੂੰ ਵੀ ਨਾਲ ਲੈਂਦੇ ਹਾਂ, ਵੀ ਤੁਹਾਡੇ ਨਾਲ ਗੱਲ ਕਰਾਉਂਦੇ ਹਾਂ। ਤਾਂ ਉਹ ਲਾਭਪਾਤਰੀ ਨੂੰ, ਉਹਨਾਂ ਦੋਨਾਂ ਲਾਭਪਾਤਰੀਆਂ ਨੂੰ ਕਾਨਫਰੰਸ 'ਤੇ ਵਰਕਰ ਦੇ ਨਾਲ ਹੀ ਲੈ ਲੈਂਦੇ ਆ ਅਤੇ ਪੁੱਛਦੇ ਆ ਲਾਭਪਾਤਰੀਆਂ ਨੂੰ ਵੀ ਇਹ ਤੁਹਾਡੇ ਪਿੰਡ ਦੀ ਵਰਕਰ ਆ? ਉਹ ਕਹਿੰਦੇ ਹਾਂਜੀ। ਤਾਂ ਉਹਨੂੰ ਪੁੱਛਦੇ ਵੀ ਇਹ ਤੇਰੇ ਲਾਭਪਾਤਰੀ? ਉਹ ਕਹਿੰਦੇ ਵੀ ਹਾਂਜੀ। ਉਸ ਤੋਂ ਬਾਅਦ ਜਿਹੜੀ ਵਰਕਰ ਆ ਉਹਦਾ ਫੋਨ ਉਹ ਹੋਲਡ 'ਤੇ ਕਰ ਦਿੰਦੇ ਆ, ਨਾ ਉਹਦਾ ਫੋਨ ਲੱਗਦਾ ਅਤੇ ਨਾ ਉਹਨੂੰ ਕੋਈ ਗੱਲ ਸੁਣਦੀ ਹੈ ਵੀ ਕੀ ਹੋ ਰਿਹਾ, ਨਾ ਫੋਨ ਕੱਟਿਆ ਜਾਂਦਾ।
ਹੂੰ
ਤਾਂ ਉਸਨੇ ਬਹੁਤ ਟਰਾਈ ਕੀਤੀ, ਤਾਂ ਉਹਨਾਂ ਨੇ ਦਸ ਮਿੰਟ ਉਹਨਾਂ ਨਾਲ ਪੂਰੀ ਗੱਲਬਾਤ ਕੀਤੀ, ਜੋ ਵੀ ਕੀਤੀ। ਉਹ ਤਾਂ ਬਾਅਦ 'ਚ ਉਹਨਾਂ ਦੇ ਦੱਸੇ ਤੋਂ ਪਤਾ ਲੱਗਿਆ ਵੀ ਉਹਨਾਂ ਨੂੰ ਕਹਿੰਦੇ ਵੀ ਅਸੀਂ ਤੁਹਾਡੇ ਅਕਾਊਂਟ 'ਚ ਪੈਸੇ ਪਾਉਣੇ ਆ ਪੰਦਰਾਂ ਹਜ਼ਾਰ ਰੁਪਇਆ, ਤਾਂ ਤੁਹਾਡੇ ਅਕਾਊਂਟ 'ਚ ਦਸ ਹਜ਼ਾਰ ਰੁਪਇਆ ਹੋਣਾ ਚਾਹੀਦਾ। ਤਾਂ ਇੱਕ ਲਾਭਪਾਤਰੀ ਨੇ ਤਾਂ ਮਨਾ ਕਰਤਾ, ਨਾ ਤਾਂ ਓ ਟੀ ਪੀ ਦਿੱਤਾ, ਨਾ ਹੀ ਉਹਨਾਂ ਨੇ ਪੈਸੇ ਪਾਏ, ਅਤੇ ਦੂਸਰੇ ਲਾਭਪਾਤਰੀ ਨੇ ਆਪਣੇ ਕੋਲੋਂ ਪੈਸੇ ਦਸ ਹਜ਼ਾਰ ਆਪਣੇ ਅਕਾਊਂਟ 'ਚ ਜਮ੍ਹਾਂ ਕਰਵਾਏ।
ਹੂੰ
ਤਾਂ ਜਦੋਂ ਦਸ ਹਜ਼ਾਰ ਰੁਪਇਆ ਜਮ੍ਹਾਂ ਹੋ ਗਿਆ, ਉਹਨਾਂ ਨੇ ਓ ਟੀ ਪੀ ਲਿਆ ਅਤੇ ਉਹਦੇ ਪੈਸੇ ਸਾਰੇ ਕੱਢ ਲਏ। ਉਸ ਤੋਂ ਬਾਅਦ ਉਹਨਾਂ ਨਾਲ ਫੋਨ ਵੀ ਫਰੀ ਹੋ ਗਿਆ, ਤਾਂ ਵਰਕਰ ਦਾ ਫੋਨ ਵੀ ਫਰੀ ਹੋ ਗਿਆ। ਵਰਕਰ ਨੇ ਬਾਹਰ ਜਦੋਂ ਉਹਨਾਂ ਨੂੰ ਫੋਨ, ਮੈਡਮ ਨੂੰ ਫੋਨ ਲਾਇਆ, ਤਾਂ ਮੈਡਮ ਕਹਿੰਦੇ ਵੀ ਤੁਸੀਂ ਕਿਸੇ ਨਾਲ ਨਹੀਂ ਗੱਲ ਕਰਨੀ। ਤਾਂ ਉਸੇ ਟਾਈਮ ਲਾਭਪਾਤਰੀ ਦਾ ਫੋਨ ਆ ਜਾਂਦਾ, ਮੇਰੇ ਨਾਲ ਆਹ ਫਰਾਡ ਹੋ ਗਿਆ।
ਮੈਡਮ, ਇਹ ਫੋਨ ਦੇ ਉੱਤੇ ਮਤਲਬ ਕਿ ਜਿਹੜਾ ਇੱਕ ਮੈਸੇਜ ਰਿਕਾਰਡਿੰਗ ਵੀ ਆਉਂਦਾ ਆਉਂਦਾ ਹੈਗਾ ਵੀ ਜਿਹੜੇ ਫਰਾਡ ਹੋ ਰਹੇ ਹੈਗੇ, ਅਹ ਮਤਲਬ ਕਿ ਉਹਨਾਂ ਤੋਂ ਚ- ਚੁਕੰਨੇ ਰਹੋ ਤੁਸੀਂ, ਉਹਨਾਂ ਦਾ ਨਾ ਕਰੋ।
ਸੁਚੇਤ ਰਹੋ। ਜੀ ਜੀ ਜੀ।
ਕੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਸੀਗਾ ਵੀ ਜਿਹੜਾ ਹੈਗਾ ਫੋਨ 'ਤੇ?
ਨਹੀਂ ਦੇਖੋ ਜੀ, ਪਤਾ ਹੈ, ਅਸੀਂ ਵਾਰ-ਵਾਰ ਲੋਕਾਂ ਨੂੰ, ਲਾਭਪਾਤਰੀਆਂ ਨੂੰ ਵੀ ਕਹਿੰਦੇ ਵੀ ਕਿਸੇ ਨੂੰ ਕਿਸੇ ਨੂੰ ਓ ਟੀ ਪੀ ਨਹੀਂ ਲੈਣਾ, ਪਰ ਉਹਨਾਂ ਨੇ ਫੋਨ ਹੀ ਇੱਦਾਂ ਕਰਕੇ ਕੀਤਾ ਵੀ ਸਾਰਾ ਬਾਇਓਡਾਟਾ ਉਹਨਾਂ ਕੋਲੇ ਉਸ ਕੁੜੀ ਦਾ, ਦੋਨਾਂ ਲਾਭਪਾਤਰੀਆਂ ਦਾ ਬਾਇਓਡਾਟਾ, ਸਾਰੇ ਉਹਦੇ ਜਿੰਨੇ ਵੀ ਲਾਭਪਾਤਰੀ ਪੰਜਾਹ ਸੱਠ, ਜਿਵੇਂ ਸਾਡੇ ਕੋਲੇ ਬੱਚੇ ਆ ਪੰਜ ਸੱਤ ਗਰਭਵਤੀ, ਪੰਜ ਸੱਤ ਨਰਸਿੰਗ, ਸਾਰਿਆਂ ਦਾ ਬਾਇਓਡਾਟਾ ਉਹਨਾਂ ਦੇ ਕੋਲੇ ਬਕਾਇਦਾ, ਉਹਨਾਂ ਕੋਲੇ ਲਿਸਟ।
ਹੂੰ
ਤਾਂ ਉਹਨੇ ਸੋਚਿਆ ਵੀ ਇਹ ਸਾਡੇ ਦਫ਼ਤਰ ਚੋਂ ਹੀ ਆ ਕੋਈ ਜਿਹੜਾ ਸਾਰਾ ਸਾਡਾ ਬਾਇਓਡਾਟਾ, ਸਾਰੀ ਲਿਸਟ ਲਈ ਫਿਰਦੇ ਆ, ਸਹੀ ਨਾਮ ਦੱਸੀ ਜਾਂਦੇ ਆ। ਤਾਂ ਉਹ ਇਸ ਝਾਂਸੇ 'ਚ ਆ ਗਏ। ਤਾਂ ਪਰ ਉਹਨਾਂ ਨੇ ਵਰਕਰ ਨੂੰ ਇਹ ਨਹੀਂ ਨਾ ਦੱਸਿਆ ਵੀ ਅਸੀਂ ਕੋਈ ਓ ਟੀ ਪੀ ਮੰਗ ਰਹੇ। ਵਰਕਰ ਨੂੰ ਤਾਂ ਸਿਰਫ ਇਹ ਪੁੱਛਿਆ ਵੀ ਇਹਨਾਂ ਨੂੰ ਖਾਣਾ ਦੇ ਰਹੇ ਆ, ਅਤੇ ਉਹਨਾਂ ਨੂੰ ਪੁੱਛਿਆ ਵੀ ਇਹ ਤੁਹਾਡੀ ਵਰਕਰ ਆ। ਉਸ ਤੋਂ ਬਾਅਦ ਉਹਦਾ ਫੋਨ ਹੀ ਮਿਊਟ ਕਰਤਾ, ਹੋਲਡ 'ਤੇ ਕਰਤਾ ਵਰਕਰ ਦਾ ਫੋਨ। ਉਹਨੂੰ ਨਹੀਂ ਪਤਾ ਵੀ ਉਹਨਾਂ ਨਾਲ ਕੀ ਗੱਲਬਾਤ ਹੋਈ ਹੈ।
ਹੂੰ
ਗੱਲਬਾਤ ਦਾ ਤਾਂ ਜਦੋਂ ਫਰਾਡ ਹੋਇਆ ਉਦੋਂ ਬਾਅਦ ਪਤਾ ਲੱਗਾ।
ਹੂੰ ਕੀ ਮੰਗ ਕਰਦੇ ਹੋ?
ਮੰਗ ਸਾਡੀ ਇਹੀ ਹੈ ਜੀ ਵੀ ਇਸ ਦੀ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਦੱਸਦੇ ਹਾਂ ਜੀ, ਕਿਉਂਕਿ ਜੋ ਵੀ ਸਾਡੇ ਕੋਲੇ ਲਿਸਟ ਹੈ, ਅਸੀਂ ਆਪਣੇ ਲਾਭਪਾਤਰੀਆਂ ਦੀ ਲਿਸਟ ਕਦੇ ਵੀ ਆਪਣੇ ਘਰੇ, ਆਪਣੇ ਪਰਿਵਾਰ 'ਚ ਵੀ ਸਾਂਝੀ ਨਹੀਂ ਕਰਦੇ।
ਕਿਉਂ ਸਰਕਾਰ ਕਿਉਂ ਜੀ? ਮੈਡਮ, ਜਿਹੜੇ ਇਹ ਆਨਲਾਈਨ ਹੂੰ
ਮੈਂ ਇੱਕ ਵਰਕਰ ਹਾਂ ਐਟ ਏ ਟਾਈਮ, ਮੈਂ ਵੀ ਆਂਗਣਵਾੜੀ ਵਰਕਰ ਹਾਂ। ਮੇਰੀ ਪੋਕਟ ਦੇ ਵਿੱਚ ਸਾਰੇ ਲਾਭਪਾਤਰੀਆਂ ਦਾ ਡਾਟਾ ਹੁੰਦਾ, ਮੈਂ ਘਰ ਵੀ ਨਹੀਂ ਰੱਖਦੀ ਵੀ ਕੋਈ ਕਿਸੇ ਤੋਂ ਚੋਰੀ ਨਾ ਹੋ ਜਾਵੇ।
ਤਾਂ ਸਾਡਾ ਡਾਟਾ ਜਿਹੜਾ ਸਿਰਫ ਤੇ ਸਿਰਫ ਸੀਡੀਪੀਓ ਦਫ਼ਤਰ ਨੂੰ ਜਾਂਦਾ, ਸੀਡੀਪੀਓ ਦਫ਼ਤਰ ਤੋਂ ਜਾਂਦਾ ਪੀਓ ਦਫ਼ਤਰ ਨੂੰ, ਪੀਓ ਦਫ਼ਤਰ ਤੋਂ ਬਾਇਓਡਾਟਾ ਜਾਂਦਾ ਜਾਂ ਸਾਰਾ ਹੈੱਡ ਆਫਿਸ। ਹੁਣ ਇਹ ਡਾਟਾ ਜਿਹੜਾ ਚੋਰੀ ਹੋਇਆ, ਇਹ ਹੈੱਡ ਆਫਿਸ ਚੋਂ ਹੋਇਆ, ਪੀਓ ਦਫ਼ਤਰ ਚੋਂ ਹੋਇਆ, ਸੀਡੀਪੀਓ ਦਫ਼ਤਰ ਚੋਂ ਹੋਇਆ। ਇਹਦਾ ਮਹਿਕਮਾ ਜ਼ਿੰਮੇਵਾਰ ਹੈ ਜਾਂ ਸਰਕਾਰ ਜ਼ਿੰਮੇਵਾਰ ਹੈ, ਸਾਨੂੰ ਇਸ ਦਾ ਕੋਈ ਪਤਾ ਨਹੀਂ।
ਮੈਡਮ, ਅੱਜ ਕੱਲ੍ਹ ਟੈਕਨੋਲੋਜੀ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਵੀ ਜਿਹੜਾ ਸਿਸਟਮ ਜਿਹੜਾ ਹੈਗਾ ਸਾਰਾ ਔਨਲਾਈਨ ਸਿਸਟਮ ਚੱਲਦੇ ਹੈਗੇ, ਠੀਕ ਹੈ। ਡਾਟਾ ਦਾ ਜਿਹੜਾ ਮਰਜ਼ੀ ਡਾਟਾ ਤੁਸੀਂ ਹੈਗਾ ਔਨਲਾਈਨ ਤੁਸੀਂ ਕੱਢ ਸਕਦੇ ਹੋ।
ਬਿਲਕੁਲ।
ਠੀਕ ਹੈ ਵੀ ਇਹਦੇ 'ਚ ਹੁਣ ਤੁਹਾਨੂੰ ਪਤਾ ਵੀ ਜਿਹੜਾ ਕਿ ਕਾਲਿੰਗ ਵਗੈਰਾ ਹੁਣ ਡੀ ਸੀ ਦੀ ਵੀ ਮਤਲਬ ਕਿ ਜਿਵੇਂ
ਜੀ, ਜੀ।
ਕੋਈ ਜੱਜ ਕਹਿ ਕੇ ਫੋਨ ਕਰਦੇ, ਕੋਈ ਕੁਛ ਕਹਿ ਕੇ ਫੋਨ ਕਰਦੇ ਹੈਗੇ, ਉਹਦੇ 'ਚ ਬਕਾਇਦਾ ਰਿਕਾਰਡਿੰਗ ਆਉਂਦੀ ਹੈ ਜੀ। ਮਤਲਬ ਕਿ ਪਹਿਲਾਂ ਫੋਨ ਤੋਂ ਪਹਿਲਾਂ ਜਦੋਂ ਕਰਦੇ ਹੈਗੇ, ਪਹਿਲਾਂ ਉਹ ਸੁਣਾਉਂਦੇ ਆ, ਠੀਕ ਹੈ। ਉਹਨੂੰ ਆਪਾਂ ਕਿਸ ਤਰ੍ਹਾਂ ਦੇਖਦੇ ਹਾਂ? ਮਤਲਬ ਜਦੋਂ ਆਪਾਂ ਫੋਨ 'ਤੇ ਮੈਸੇਜ ਪਾਤਾ ਉਹਨਾਂ ਨੇ, ਫਿਰ ਆਪਾਂ ਸਰਕਾਰ ਨੂੰ ਕਿਵੇਂ ਗਲਤ ਦੱਸ ਸਕਦੇ?
ਨਹੀਂ, ਉਹ ਅਸੀਂ ਇਸ ਗੱਲ ਨਾਲ ਵੀ ਐਗਰੀ ਹਾਂ, ਸਰਕਾਰ ਜ਼ਿੰਮੇਵਾਰ ਇਸ ਲਈ ਆ, ਉਹਦਾ ਵੀ ਮੈਂ ਕਾਰਨ ਦੱਸਦੀ ਹਾਂ। ਅਸੀਂ ਇਸ ਗੱਲ ਤੇ ਐਗਰੀ ਹਾਂ ਵੀ ਸਾਨੂੰ ਉਹਨਾਂ ਨੇ ਅਵੇਅਰ ਕੀਤਾ ਹੋਇਆ, ਅਸੀਂ ਲੋਕਾਂ ਨੂੰ ਅਵੇਅਰ ਕਰਦੇ ਹਾਂ। ਬਟ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਸਿਸਟਮ ਚੱਲ ਰਿਹਾ ਹੈ, ਜੋ ਨਾਸ਼ਤੇ ਦਾ ਸਿਸਟਮ ਹੈ, ਅਸੀਂ ਇੱਕ ਮਹੀਨੇ ਤੋਂ ਨਾਸ਼ਤਾ ਦੇਣਾ ਹੈ ਹਰ ਇੱਕ ਲਾਭਪਾਤਰੀ ਦੀ ਫੇਸ ਅਥਾਰਟੀਨੇਸ਼ਨ ਕਰਕੇ। ਤਾਂ ਫੇਸ ਅਥਾਰਟੀ ਦੇ ਵਿੱਚ ਇਹ ਹੁੰਦਾ ਵੀ ਲਾਭਪਾਤਰੀ ਆਊਗਾ ਸਾਡੇ ਕੋਲ, ਉਹਦੀ ਫੋਟੋ ਕਰਾਂਗੇ, ਓ ਟੀ ਪੀ ਲਵਾਂਗੇ, ਫਿਰ ਅਸੀਂ ਨਾਸ਼ਤਾ ਦੇਵਾਂਗੇ। ਤਾਂ ਉਹ ਲੋਕਾਂ ਨੇ ਉਹਨੂੰ ਕਾਨਫਰੰਸ ਤੇ ਲੈ ਕੇ ਇੰਨਾ ਵਿਸ਼ਵਾਸ 'ਚ ਲੈ ਲਿਆ ਵੀ ਕਿਉਂਕਿ ਅਸੀਂ ਓ ਟੀ ਪੀ ਲੋਕਾਂ ਤੋਂ ਲੈਂਦੇ ਹਾਂ, ਤਾਂ ਉਹਨਾਂ ਨੂੰ ਜਦੋਂ ਇਸ ਤਰ੍ਹਾਂ ਵਿਸ਼ਵਾਸ 'ਚ ਲਿਆ ਵੀ ਇਹ ਤੁਹਾਡੀ ਵਰਕਰ ਹੈ, ਉਹਨਾਂ ਨੇ ਕਿਹਾ ਵੀ ਹਾਂ, ਤਾਂ ਵਰਕਰ ਦਾ ਫੋਨ ਕੱਟ ਦਿੱਤਾ ਗਿਆ। ਤਾਂ ਉਹਨਾਂ ਨੇ ਉਹਨਾਂ ਨੂੰ ਵਿਸ਼ਵਾਸ 'ਚ ਆਉਣ ਕਰਕੇ ਉਹਨਾਂ ਨੇ ਓ ਟੀ ਪੀ ਉਹਨਾਂ ਨੂੰ ਦੇ ਦਿੱਤਾ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਨਮਕ ਦੀ ਥੈਲੀ ਵਾਲਾ ਦਲਗਾ, ਨੂਣ ਵਾਲਾ ਥੈ ਦਲੀਆ ਜਿਹੜਾ ਲੋਕ ਖਾਂਦੇ ਵੀ ਨਹੀਂ, ਜਿਹੜਾ ਬੈਨੀਫਿਸ਼ਰੀ ਸਾਡੇ ਤੋਂ ਲਿਜਾ ਕੇ ਗਊਸ਼ਾਲਾ ਦੇ ਵਿੱਚ ਢੇਰ ਲੱਗੇ ਪਏ ਆ, ਮੋੜਾਂ ਦੇ ਉੱਤੇ ਢੇਰ ਲੱਗੇ ਪਏ ਆ। ਪ੍ਰੈਸ ਤਾਂ ਇਸ ਗੱਲ ਨੂੰ ਸਾਡੇ ਤੋਂ ਪਹਿਲਾਂ ਨੋਟ ਕਰ ਰਹੀ ਹੈ, ਸਰਕਾਰ ਨੂੰ ਪਤਾ ਨਹੀਂ ਕਿਉਂ ਨਹੀਂ ਇਹ ਗੱਲ ਸੁਣ ਰਹੀ। ਤਾਂ ਉਹਦੇ ਬਦਲੇ ਕਹਿੰਦੇ ਵੀ ਤੁਸੀਂ ਲੋਕਾਂ ਦੀ ਫੇਸ ਅਥਾਰਟੀਨੇਸ਼ਨ ਕਰੋ। ਤਾਂ ਫੇਸ ਅਥਾਰਟੀਨੇਸ਼ਨ ਲਈ ਇੱਕ ਬੰਦੇ ਨੂੰ ਦਿਹਾੜੀ ਛੱਡਣੀ ਪਊਗੀ, ਉਹ ਆਪਣਾ ਖੁਦ ਦਾ ਨਾਸ਼ਤਾ ਖੁਦ ਲੈਣ ਆਊਗਾ, ਤਾਂ ਉਹਦੇ ਬਦਲੇ ਉਹ ਚਾਰ ਸੌ ਦੀ ਦਿਹਾੜੀ ਛੱਡੂਗਾ। ਜਿਹੜਾ ਗਰੀਬ ਮਜ਼ਦੂਰ ਹੈ, ਜਿਹੜਾ ਚੰਗੇ ਘਰੋਂ ਆ, ਉਹ ਤਾਂ ਲੈਣ ਵੀ ਨਹੀਂ ਆਊਗਾ, ਜਿਹਨੂੰ ਲੋੜ ਆ ਉਹ ਹੀ ਲੈਣ ਆਊਗਾ ਨਾ। ਉਹ ਲੈਣ ਆਊਗਾ ਤਾਂ ਦਿਹਾੜੀ ਛੱਡੂਗਾ, ਜਦੋਂ ਖੁਦ ਲੈਣ ਆਊਗਾ, ਨਾਲ ਉਹਨੂੰ ਆਪਣਾ ਦਸ ਹਜ਼ਾਰ, ਅੱਠ ਦਸ ਹਜ਼ਾਰ ਦਾ ਫੋਨ ਵੀ ਚਾਹੀਦਾ ਜਿਹਦੇ ਤੇ ਓ ਟੀ ਪੀ ਆਊਗਾ, ਤਾਂ ਫੋਨ ਵੀ ਰਿਚਾਰਜ ਚਾਹੀਦਾ, ਵਿੱਚ ਚਾਰ ਸੌ ਰੁਪਏ ਮਹੀਨਾ ਪਵਾਊਗਾ ਤਾਂ ਤਾਂ ਹੀ ਫੋਨ ਚੱਲੂਗਾ ਨਾ। ਤਾਂ ਇੱਕ ਕਿਲੋ ਨੂਣ ਵਾਲਾ ਦਲੀਆ ਲੈਣ ਲਈ ਲੋਕਾਂ ਨੂੰ ਮਜਬੂਰ ਕੀਤਾ ਜਾ ਰਿਹਾ ਵੀ ਤੁਸੀਂ ਮੋਬਾਈਲ ਫੋਨ ਲਓ, ਆਪਣਾ ਫੇਸ ਅਥਾਰਟੀਨੇਸ਼ਨ ਕਰਵਾਓ, ਓ ਟੀ ਪੀ ਦਿਓ ਤੇ ਆਪਣੇ ਪੈਸੇ ਕਢਵਾਓ, ਜਿੱਦਾਂ ਆਹ ਫਰਾਡ ਹੋਇਆ। ਤਾਂ ਉਸ ਲਈ ਸਰਕਾਰ ਹੀ ਜ਼ਿੰਮੇਵਾਰ ਹੈ। ਅਸੀਂ ਕਹਿੰਦੇ ਵੀ ਜੇ ਕਿਸੇ ਨੂੰ ਪਾਈਆ ਦੇਣਾ ਹੈ ਖਾਣਾ, ਪੰਜਾਹ ਗ੍ਰਾਮ ਇੱਕ ਦਿਨ ਦਾ ਇੱਕ ਬੱਚੇ ਨੂੰ ਹੈ, ਅੱਸੀ ਗ੍ਰਾਮ ਔਰਤ ਨੂੰ ਹੈ, ਜੇ ਉਹਨੂੰ ਇੱਕ ਦਿਨ ਦਾ ਉਹਨਾਂ ਦੇਣਾ ਹੈ ਤਾਂ ਮਹੀਨੇ ਦਾ ਕਿੰਨਾ ਬਣਦਾ ਹੈ? ਕਿਲੋ ਸਵਾ ਕਿਲੋ ਬਣਦਾ। ਤਾਂ ਉਸ ਨੂੰ ਬਿਨਾਂ ਉਸ ਤੋਂ ਦਿੱਤਾ ਜਾਵੇ, ਜਦੋਂ ਸਾਡੇ ਕੋਲ ਸਾਰਾ ਰਿਕਾਰਡ ਹੈ ਉਹਨਾਂ ਦਾ, ਤਾਂ ਫਿਰ ਉਹਨਾਂ ਦੀ ਓ ਟੀ ਪੀ ਦੀ ਸਾਨੂੰ ਕੀ ਲੋੜ ਪਈ ਹੈ? ਉਸ ਗੱਲ ਤੇ ਸਰਕਾਰ ਸਾਨੂੰ ਵੀ ਮਜਬੂਰ ਕਰ ਰਹੀ ਹੈ ਤੇ ਲੋਕਾਂ ਨੂੰ ਵੀ ਮਜਬੂਰ ਕਰ ਰਹੀ ਹੈ। ਅਸੀਂ ਆਪਣੀ ਜੌਬ ਨੂੰ ਨਹੀਂ ਗਵਾਉਣਾ ਚਾਹੁੰਦੇ, ਇਸ ਕਰਕੇ ਕੁਛ ਸਾਡੇ 'ਚ ਲੇਡੀਜ਼ ਇਸ ਤਰ੍ਹਾਂ ਹੈਂਡੀਕੈਪ ਹੈ, ਜੋ ਇਹ ਘਟਨਾ ਵਾਪਰੀ ਉਹ ਹੈਂਡੀਕੈਪ ਵਰਕਰ ਹੈ ਜਿਹਦੇ ਏਰੀਏ 'ਚ ਇਹ ਘਟਨਾ ਹੋਈ ਹੈ।
ਠੀਕ ਹੈ,
ਕੁਛ ਵਿਡੋ ਹੈ ਜਿਨ੍ਹਾਂ ਦਾ ਗੁਜ਼ਾਰਾ ਇਸੇ ਤਨਖਾਹ 'ਤੇ ਚੱਲਦਾ ਅਤੇ ਸਰਕਾਰਾਂ ਸਾਨੂੰ ਮਜਬੂਰ ਕਰ ਦਿੰਦੀਆਂ ਵੀ ਜੇ ਤੁਸੀਂ ਇਹ ਕੰਮ ਨਹੀਂ ਕਰੋਗੇ ਤੁਹਾਡੀ ਸੈਲਰੀ ਨਹੀਂ ਆਊਗੀ।
ਠੀਕ ਹੈ ਜੀ।
ਤਾਂ ਬੰਦੇ ਦਾ ਜਿਹਦਾ ਚੁੱਲ੍ਹਾ ਹੀ ਇਸ ਨਾਲ ਚੱਲਦਾ ਤਾਂ ਉਹ ਮਜਬੂਰ ਹੋ ਜਾਂਦਾ ਇਸ ਗੱਲ ਲਈ।
ਠੀਕ।
ਤਾਂ ਅਸੀਂ ਇਹ ਚਾਹੁੰਦੇ ਹਾਂ ਵੀ ਅਸੀਂ ਲੋਕਾਂ ਨਾਲ ਫਰਾਡ ਕਰਕੇ ਪੈਸਾ ਨਹੀਂ ਕਮਾਉਣਾ ਚਾਹੁੰਦੇ, ਸਾਨੂੰ ਇੱਕਦਮ ਹਟਾ ਹੀ ਦਿਓ, ਨਾ ਦਿਓ ਨਾਸ਼ਤਾ, ਨਾ ਲੋਕਾਂ ਨੂੰ ਦਿਓ, ਸਾਡੀ ਜੋਬ ਖਤਮ ਕਰ ਦਿਓ, ਪਰ ਲੋਕਾਂ ਨਾਲ ਫਰਾਡ ਨਾ ਕਰੋ ਸਾਡਾ ਨਾਮ ਲੈ ਕੇ।
ਹੁਣ ਠੀਕ ਹੈ, ਅੱਜ ਤੁਸੀਂ ਮਿਲੇ ਕਿਸੇ ਨੂੰ ਹੁਣ?
ਅੱਜ ਹਜੇ ਨਹੀਂ ਮਿਲਿਆ ਜੀ, ਅਸੀਂ ਰਿਪੋਰਟ ਬਣਾ ਰਹੇ ਹਾਂ, ਮਿਲਦੇ ਹਾਂ ਪੀਓ ਮੈਡਮ ਨੂੰ, ਡੀਸੀ ਸਾਹਿਬ ਨੂੰ ਵੀ ਮਿਲਾਂਗੇ ਜੀ, ਪੀਓ ਸਰ ਨੂੰ ਵੀ ਮਿਲਾਂਗੇ ਜੀ।
ਠੀਕ ਠੀਕ ਸਾਰੇ ਇੱਕ ਵਾਰੀ ਇਕੱਠੇ ਹੋ ਜਾਓ।
ਹਾਂਜੀ।